ਹਾਂਜੀ ਮਿੱਤਰੋ, ਕੀ ਹਾਲ ਨੇ? ਹੋਪ ਸਾਰੇ ਵਧੀਆ ਹੋਵੋਗੇ। ਸੋ ਅੱਜ ਤੁਹਾਡੇ ਲਈ ਲੈ ਕੇ ਆਇਆ ਨਵਾਂ ਕੰਟੈਂਟ। ਕੰਟੇਨਰ ਕਿਵੇਂ, ਮਤਲਬ ਇੰਨਾ ਜਹਾਜ਼ ਹਿਲਦਾ ਫੇਰ ਵੀ ਕੰਟੇਨਰ ਗਿਰਦੇ ਨਹੀਂ। ਸੋ ਕੰਟੇਨਰ ਨੂੰ ਇਹੋ ਜਿਹੀ ਕਿਹੜੀ ਚੀਜ਼ ਆ ਜਿਹਦੇ ਨਾਲ ਲੌਕ ਕਰਿਆ ਜਾਂਦਾ? ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਵੀ ਇੰਨੀ ਕੁ ਛੋਟੀ ਚੀਜ਼ ਆ ਜਿਹੜੀ ਐਡੇ ਬੜੇ ਕੰਟੇਨਰ ਨੂੰ ਰੋਕ ਕੇ ਰੱਖਦੀ ਆ। ਤੇ ਲੈਸ਼ਿੰਗ ਕੀ ਆ, ਕਿਵੇਂ ਕਿਵੇਂ ਅਸੀਂ ਲੈਸ਼ਿੰਗਾਂ ਲੈਂਦੇ ਆ ਤੇ ਕਿੰਨੀਆਂ ਉੱਚੀਆਂ ਲੈਸ਼ਿੰਗ ਆ, ਸਾਰਾ ਵੀਡੀਓ ਵਿੱਚ ਤੁਹਾਨੂੰ ਦਿਖਾਤਾ। ਹੋਪ ਤੁਹਾਨੂੰ ਵੀਡੀਓ ਵਧੀਆ ਲੱਗੂਗੀ। ਸੋ ਮਿਲਦੇ ਆ ਵੀਡੀਓ 'ਚ।
ਸੋ ਆ ਨੇ ਉਹ ਲੌਕ ਜਿਹੜੇ ਪਏ ਆ, ਜਿਹੜੇ ਕੰਟੇਨਰਾਂ ਦੇ ਵਿੱਚ ਲੱਗਦੇ ਨੇ। ਸੋ ਆ ਆਪਣੇ ਹੈਗੇ ਆ 40 ਫੁੱਟ ਦੇ ਆ ਆਪਣੇ ਜਹਾਜ਼ ਤੇ ਪੰਜ ਆ ਇਹ। ਸੋ ਹਰੇਕ ਦੇ ਵਿੱਚ 15, 14 14 ਬਾਕਸੇ ਨੇ। ਸੋ ਹਰੇਕ ਦੇ ਵਿੱਚ ਆ ਭਰੇ ਵੇ ਤੁਸੀਂ ਦੇਖ ਰਹੇ ਹੋ, ਇਹ ਸਪੇਅਰ ਆ, ਮਤਲਬ ਕਹਿ ਲਓ ਵੀ ਹਜੇ ਜਹਾਜ਼ ਥੋੜਾ ਖਾਲੀ ਵੀ ਆ। ਆ ਤੁਹਾਨੂੰ ਪਹਿਲਾਂ ਦਿਖਾਉਂਦੇ ਆ, ਸਭ ਤੋਂ ਪਹਿਲਾਂ ਹੈਗਾ ਟਵਿਸਟ ਲੌਕ। ਇਹ ਟਵਿਸਟ ਲੌਕ ਕਹਿ ਦਿੰਦੇ ਆ ਇਹਨੂੰ। ਦੇਖੋ ਕਿੰਨਾ ਕੁ ਹੈਗਾ ਇਹ, ਤੇ ਇਹ ਜਿਹੜਾ ਕੰਟੇਨਰ ਨੂੰ ਹੋਲਡ ਕਰਕੇ ਰੱਖਦਾ, ਜਿੰਨੀ ਮਰਜ਼ੀ ਰੋਲਿੰਗ ਹੋਈ ਜਾਵੇ ਪਰ ਹੋਲਡ ਕਰਕੇ ਰੱਖਦਾ। ਆਟੋਮੈਟਿਕ ਟਵਿਸਟ ਲੌਕ ਆ ਇਹ। ਜਦੋਂ ਕ੍ਰੇਨ ਚੁੱਕਦੀ ਆ ਤਾਂ ਆਪਣੇ ਆਪ ਇਹ ਓਪਨ ਹੋ ਜਾਂਦਾ ਤੇ ਜਦੋਂ ਕ੍ਰੇਨ ਰੱਖਦੀ ਆ ਤਾਂ ਆਪਣੇ ਆਪ ਇਹ ਲੌਕ ਹੋ ਜਾਂਦਾ। ਸੋ ਇਹਨੂੰ ਟਵਿਸਟ ਲੌਕ ਕਹਿ ਦਿੰਦੇ ਆ। ਤੇ ਦੂਸਰਾ ਤੁਹਾਨੂੰ ਦਿਖਾਉਣਾ ਮੈਂ ਆ, ਇਹ ਬੇਸ ਲੌਕ, ਇਹਨੂੰ ਕਹਿ ਦਿੰਦੇ ਆ ਬੇਸ ਲੌਕ, ਜਿਹੜਾ ਆਪਣੇ ਹੈਚ ਦੇ ਉੱਤੇ ਹੁੰਦਾ, ਸਾਰੇ ਕੰਟੇਨਰਾਂ ਨੂੰ ਲੱਗਿਆ ਹੁੰਦਾ ਆ। ਹੁਣ ਮੈਂ ਅਨਲੌਕ ਕਰਤਾ ਆ, ਪਿੰਨ ਨਾਲ ਤੁਸੀਂ ਇਹਨੂੰ ਲੌਕ ਕਰ ਸਕਦੇ ਆ, ਪਰ ਇਹ ਤੁਹਾਨੂੰ ਮੈਨੂਅਲੀ ਕਰਨਾ ਪੈਣਾ ਅਨਲੌਕ ਲੌਕ। ਸੋ ਟਵਿਸਟ ਲੌਕ ਆ, ਤੁਸੀਂ ਦੇਖੋ ਟਵਿਸਟ ਲੌਕ ਲੱਗੇ ਹੋਏ ਸਾਰੇ, ਆ ਟਵਿਸਟ ਲੌਕ ਲੱਗੇ ਹੋਏ ਨੇ। ਸੋ ਇਹ ਟਵਿਸਟ ਲੌਕ ਮਤਲਬ ਮੈਂ ਤੁਹਾਨੂੰ ਦਿਖਾਉਣਾ, ਐਵੇਂ ਫਿੱਟ ਕਰਿਆ ਜਾਂਦਾ ਹੈ ਵੀ ਆ ਉੱਪਰ ਵਾਲੇ ਵਿੱਚ ਅੱਧਾ, ਅੱਧਾ ਥੱਲੇ ਵਾਲੇ ਵਿੱਚ। ਸੋ ਬੇਸਿਕਲੀ ਇਹ ਟਵਿਸਟ ਲੌਕ ਦੋ ਕੰਟੇਨਰਾਂ ਨੂੰ ਰੋਕਦਾ। ਸੋ ਇਹ ਚਾਰੇ ਪਾਸੇ ਲੱਗੇ ਹੁੰਦੇ ਨੇ। ਸੋ ਐਵੇਂ ਅਸੀਂ ਕੰਟੇਨਰਾਂ ਨੂੰ ਰੋਕਦੇ ਹਾਂ। ਸੋ ਹੁਣ ਤੀਸਰੀ ਚੀਜ਼ ਦਿਖਾਉਣਾ ਮੈਂ ਤੁਹਾਨੂੰ, ਆਹ ਛੋਟੇ ਛੋਟੇ ਲੌਕ ਆ। ਇਹ ਛੋਟੇ ਛੋਟੇ ਲੌਕ ਲੱਗਦੇ ਨੇ ਜਿਹੜੇ 20 ਫੁੱਟ ਦੇ ਕੰਟੇਨਰ ਨੇ। ਜਿਹੜੇ 20-20 ਫੁੱਟ ਦੇ ਕੰਟੇਨਰ ਅਸੀਂ ਅੰਦਰ ਲੋਡ ਕਰਦੇ ਆ ਨਾ ਕਾਰਗੋ ਹੋਲਡ ਦੇ ਵਿੱਚ, ਉੱਥੇ ਇਹ ਲੌਕ ਪਾਉਂਦੇ ਆ ਆਪਾਂ। ਜਿਹੜੇ 20 ਫੁੱਟਰ ਨੇ, ਇਹ ਇਕੱਲੇ 20 ਫੁੱਟਰਾਂ ਵਾਸਤੇ ਆ, ਇਹ ਵੀ ਆਟੋਮੈਟਿਕ ਨੇ। ਤੇ ਇੱਕ ਆ ਇਹ ਚੌਥਾ ਨੰਬਰ, ਇਹ ਲੱਗਦੇ ਆ, ਇਹ ਵੀ 20 ਫੁੱਟਰਾਂ ਨੂੰ ਲੱਗਦੇ ਆ ਸੈਂਟਰ ਦੇ ਵਿੱਚ, ਉਹ ਹੈਚ ਦੇ ਉੱਪਰ। ਸੋ ਜੇ ਮੇਰੇ ਵੀਰ ਨੂੰ ਕਿਸੇ ਨੂੰ ਹੋਲਡ ਜਾਂ ਹੈਚ 'ਚ ਡਿਫਰੈਂਸ ਨਹੀਂ ਪਤਾ, ਤਾਂ ਤੁਸੀਂ ਮੇਰੀਆਂ ਪਹਿਲਾਂ ਦੀਆਂ ਵੀਡੀਓ ਦੇਖ ਸਕਦੇ ਹੋ, ਜਿਹਦੇ ਵਿੱਚ ਮੈਂ ਤੁਹਾਨੂੰ ਦਿਖਾਇਆ ਹੋਇਆ ਵੀ ਹੋਲਡ ਕੀ ਆ ਕੀ ਨਹੀਂ। ਚਲੋ ਹੁਣ ਤੁਹਾਨੂੰ ਮੈਂ ਦਿਖਾਨਾ ਆਪਣਾ ਲੈਸ਼ਿੰਗ ਬ੍ਰਿਜ, ਜਿੱਥੋਂ ਲੈਸ਼ਿੰਗ ਲੈਂਦੇ ਆ। ਚਲੋ ਪਹਿਲੀ ਮੰਜ਼ਲ ਤੇ ਆ ਗਏ ਆਪਾਂ। ਆਪਣੇ ਚਾਰ ਜਾਂ ਪੰਜ ਮੰਜ਼ਲਾਂ, ਕਿਤੇ ਕਿਤੇ ਚਾਰ ਨੇ, ਕਿਤੇ ਕਿਤੇ ਪੰਜ ਨੇ। ਆਪਾਂ ਪਹਿਲੀ ਮੰਜ਼ਲ ਤੇ ਆ ਗਏ। ਆ ਪਹਿਲੀ ਮੰਜ਼ਲ ਤੇ ਤੁਸੀਂ ਦੇਖ ਸਕਦੇ ਹੋ ਬੇਸ ਲੌਕ ਲੱਗੇ ਨੇ, ਪਹਿਲਾ ਕੰਟੇਨਰ ਆ। ਸੋ ਹੁਣ ਆਪਾਂ ਉੱਪਰ ਚੱਲਾਂਗੇ ਦੂਸਰੀ ਮੰਜ਼ਲ ਤੇ। ਆ ਗਏ ਆਪਾਂ ਦੂਜੀ ਮੰਜ਼ਲ ਤੇ। ਦੂਜੀ ਮੰਜ਼ਲ ਤੇ ਵੀ ਟਵਿਸਟ ਲੌਕਾਂ ਨਾਲ ਇਹ ਰੁਕਿਆ ਰਹਿੰਦੇ ਆ ਕੰਟੇਨਰ, ਕੋਈ ਆਪਾਂ ਲੈਸ਼ਿੰਗ ਨਹੀਂ ਲੈਂਦੇ, ਕੁਛ ਨਹੀਂ ਲੈਂਦੇ।
ਆਹ ਤੁਸੀਂ ਦੇਖ ਸਕਦੇ ਹੋ, ਐਵੇਂ ਜਾਲੀਆਂ ਲੱਗੀਆਂ, ਇਹ ਇੱਕ ਸਾਈਡ ਤੋਂ ਦੂਸਰੀ ਸਾਈਡ ਜਾ ਰਹੇ ਆ। 50 ਮੀਟਰ ਚੌੜਾਈ ਆ ਜਹਾਜ਼ ਦੀ, ਇਹਦਾ 50 ਮੀਟਰ ਆਹ ਸਾਰਾ ਆ। ਦੇਖੋ ਥੱਲੇ ਜਾਣ ਨੂੰ ਵੀ ਰਸਤਾ। ਸੋ ਇਹ ਪੂਰਾ ਹੁੰਦਾ, ਮਤਲਬ ਹਰੇਕ ਹੈਚ ਤੇ ਹੁੰਦਾ ਇਹ, ਜਿੱਥੇ ਤੇ ਮੰਨ ਲਓ 40 ਫੁੱਟ ਕੰਟੇਨਰ ਆ, ਉਹਦੇ ਇੱਧਰ ਹੋਊਗਾ। ਆਹ ਤੀਸਰੀ ਮੰਜ਼ਿਲ ਤੇ ਆ ਗਏ। ਤੀਸਰੀ ਮੰਜ਼ਿਲ ਤੇ ਜਾ ਕੇ ਲੈਸ਼ਿੰਗ ਮਿਲਣੀ ਆ ਤੁਹਾਨੂੰ। ਆਹ ਲੱਗੀਆਂ ਹਰੀਆਂ ਜਿਹੀਆਂ ਰਾੜਾਂ ਦੇਖ ਸਕਦੇ ਹੋ ਤੁਸੀਂ, ਇਹ ਚੌਥੇ ਕੰਟੇਨਰ 'ਚ ਲੱਗੀਆਂ ਹੋਈਆਂ ਸਮਝ ਲਓ। ਪਹਿਲੇ ਤਿੰਨ ਕੰਟੇਨਰਾਂ 'ਚ ਕੋਈ ਲੈਸ਼ਿੰਗ ਨਹੀਂ, ਇਕੱਲੇ ਟਵਿਸਟ ਲੋਕਾਂ ਤੇ ਆ। ਆਹ ਸ਼ਾਰਟ ਬਾਰ ਕਹਿ ਦਈਦਾ ਇਹਨਾਂ ਨੂੰ। ਇਹ ਸ਼ਾਰਟ ਬਾਰ ਜਿਵੇਂ ਆਪਣੇ ਘਰਾਂ 'ਚ ਬੋਟਲ ਸਕਰੂ ਹੁੰਦੇ ਆ, ਆਪਾਂ ਟਰੈਕਟਰਾਂ ਨੂੰ ਜੋੜਦੇ, ਟਰੈਕਟਰਾਂ 'ਚ ਵਰਤਦੇ ਆ, ਉਹੀ ਕੰਮ ਇੱਥੇ ਆ। ਇਹ ਟਰਨ ਬੱਕਲ ਕਹਿ ਦਿੰਦੇ ਆ ਅਸੀਂ। ਟਰਨ ਬੱਕਲ ਆ ਜਿਹੜਾ, ਇਹ ਆਹ ਟਰਨ ਬੱਕਲ ਆ, ਦੇਖ ਸਕਦੇ ਹੋ ਤੁਸੀਂ। ਇਹਨੂੰ ਆਪਾਂ ਟਾਈਟ ਜਾਂ ਸਲੈਕ ਕਰੂੰਗੇ ਤਾਂ ਲੈਸ਼ਿੰਗ ਤੁਸੀਂ ਸਲੈਕ ਜਾਂ ਟਾਈਟ ਕਰ ਸਕਦੇ ਆ। ਸੋ ਆਹ ਇਹ ਟੇਢੀ ਲੈਸ਼ਿੰਗ ਲਈ ਜਾਂਦੀ ਆ, ਇੱਕ ਉਧਰਲੇ ਕੰਟੇਨਰ ਤੋਂ ਸ਼ਾਰਟ ਬਾਰ, ਇੱਕ ਉਧਰਲੇ ਕੰਟੇਨਰ ਤੋਂ ਸ਼ਾਰਟ ਬਾਰ। ਆਹ ਇਹਨੂੰ ਸ਼ਾਰਟ ਬਾਰ ਕਹਿ, ਆਪਣਾ ਟਰਨ ਬੱਕਲ ਕਹਿ ਦਿੰਦੇ ਆ। ਤੇ ਆਹ ਜਿਹੜਾ ਸ਼ਾਰਟ ਬਾਰ ਦੇ ਆ ਦੇਖ ਸਕਦੇ ਹੋ ਤੁਸੀਂ 1 2 3 4 5, ਇਹ ਲੌਕ ਨੇ। ਮਤਲਬ ਕੰਟੇਨਰ ਦੀ ਹਾਈਟ ਦੇ ਹਿਸਾਬ ਨਾਲ ਆਪਾਂ ਇਹਨੂੰ ਛੋਟਾ ਬੜਾ ਕਰ ਸਕਦੇ ਹਾਂ, ਮਤਲਬ ਟਰਨ ਬੱਕਲ ਨੂੰ ਫਸਾ ਸਕਦੇ ਹਾਂ। ਸੋ ਇਹ ਇਹਦੇ ਵਿੱਚ ਲੌਕ ਹੋ ਜਾਂਦਾ। ਜਦੋਂ ਇਹ ਲੌਕ ਹੋ ਜਾਂਦਾ, ਫਿਰ ਇਹਨੂੰ ਇੱਦਾਂ ਮਤਲਬ ਇਹਦੇ ਵਿੱਚ ਟਰਨ ਬੱਕਲ ਦੇ ਵਿੱਚ ਵੀ ਇੱਕ ਲੌਕ ਹੁੰਦਾ ਵੀ ਇਹ ਖੁੱਲ੍ਹ ਨਾ ਜਾਵੇ। ਆਹ ਲੌਕ ਆ, ਇਹ ਉਹਦੇ ਸਪੈਂਡਲ 'ਚ ਫਸ ਜਾਂਦਾ, ਫਿਰ ਇਹ ਘੁੰਮਦਾ ਨਹੀਂ ਟਰਨ ਬੱਕਲ। ਜਹਾਜ਼ ਜਿੰਨਾ ਮਰਜ਼ੀ ਹਿੱਲੀ ਜਾਵੇ, ਇਹ ਮਤਲਬ ਢਿੱਲੀ ਨਹੀਂ ਹੋਊਗੀ ਲੈਸ਼ਿੰਗ ਤੁਹਾਡੀ। ਸੋ ਜਦੋਂ ਆਹ ਹੁਣ ਇੱਦਾਂ ਟਾਈਟ ਕਰਦੇ ਆ ਇਹਨੂੰ ਲੈਸ਼ਿੰਗ ਨੂੰ, ਜੇ ਸਲੈਕ ਕਰਨਾ ਸਲੈਕ, ਟਾਈਟ ਕਰਨਾ ਤਾਂ ਇੱਦਾਂ ਟਾਈਟ ਕਰਨੀ ਆ। ਫਿਰ ਉਹਨੂੰ ਲੌਕ ਨੂੰ ਉਹੀ ਸਪੈਂਡਲ ਦੇ ਵਿੱਚ ਫੇਰ ਫਸਾਤਾ। ਸੋ ਹੁਣ ਆਪਣੀ ਲੈਸ਼ਿੰਗ ਹਿੱਲੂਗੀ ਨਹੀਂ। ਸੋ ਇਹ ਆ ਆਪਣਾ ਸ਼ਾਰਟ ਬਾਰ। ਹੁਣ ਚੱਲਦੇ ਆ ਉੱਪਰ ਵਾਲੀ ਮੰਜ਼ਿਲ ਤੇ, ਚੌਥੀ ਮੰਜ਼ਿਲ ਤੇ ਚੜ੍ਹਦੇ ਆ ਆਪਾਂ। ਤੁਹਾਨੂੰ ਮੈਂ ਚੌਥੀ ਮੰਜ਼ਿਲ ਤੇ ਦਿਖਾਉਂਦਾ। ਸੋ ਹੁਣ ਤੁਹਾਨੂੰ ਮੈਂ ਟਰਨ ਬੱਕਲ ਵੀ ਦਿਖਾਤੇ, ਸ਼ਾਰਟ ਬਾਰ ਵੀ ਦਿਖਾਤੇ। ਹੁਣ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦਾ ਹੈ, ਜਿਹੜੀ ਵੀ ਸਭ ਤੋਂ ਉੱਪਰ ਲੱਗਦੀ ਆ, ਬਟ ਲੱਗਦੀ ਸਾਈਡ ਦੇ ਕੰਟੇਨਰਾਂ ਤੇ ਇਕੱਲਿਆਂ ਤੇ, ਦੋਨੇ ਪਾਸੇ, ਆਪਣੇ ਖੱਬੇ ਪਾਸੇ ਦੇ ਕੰਟੇਨਰ ਤੇ ਵੀ, ਸੱਜੇ ਪਾਸੇ ਦੇ ਕੰਟੇਨਰ ਤੇ ਵੀ, ਹੋਰ ਕਿਤੇ ਨਹੀਂ ਉਹ ਲੱਗਦੀ। ਉਹਨੂੰ ਅਸੀਂ ਕਹਿੰਦੇ ਆ ਲੌਂਗ ਬਾਰ। ਉਹ ਦੇਖੋ ਜਾਂਦਾ ਉੱਤੇ, ਇਹ ਜਾ ਕੇ ਇਹਨੇ ਛੇਵੇਂ ਕੰਟੇਨਰ ਦੇ ਥੱਲੇ ਲੱਗਣਾ। ਸੋ ਇਹ ਇੱਕੇ ਲੱਗਦਾ, ਇਹ ਦੋਨੇ ਸਾਈਡਾਂ ਤੇ ਲੱਗੂਗਾ, ਮਤਲਬ ਸਮੁੰਦਰ ਵਾਲੇ ਪਾਸੇ, ਖੱਬੇ ਪਾਸੇ ਵੀ ਤੇ ਸੱਜੇ ਪਾਸੇ ਵੀ। ਸੋ ਇਹ ਆ ਲੈਸ਼ਿੰਗ ਵਾਲਾ ਮਟੀਰੀਅਲ ਸਾਰਾ ਤੁਸੀਂ ਦੇਖ ਸਕਦੇ ਹੋ। ਆਹ ਮਤਲਬ ਸਾਰੇ ਕੰਟੇਨਰਾਂ ਤੇ ਆਹ ਲੌਂਗ ਬਾਰ ਪਿਆ, ਤੁਸੀਂ ਦੇਖ ਸਕਦੇ ਹੋ। ਆਹ ਲੰਬਾ ਜਿਹੜਾ ਲੌਂਗ ਬਾਰ ਆ, ਇੰਨਾ ਲੰਬਾ ਹੁੰਦਾ ਇਹ, ਤੁਸੀਂ ਹੁਣ ਹਿਸਾਬ ਲਾ ਸਕਦੇ ਹੋ। ਇਹ ਆ ਸ਼ਾਰਟ ਬਾਰ, ਇਹ ਸ਼ਾਰਟ ਬਾਰ ਆ ਜਿਹੜਾ ਤੁਹਾਨੂੰ ਦਿਖਾਇਆ ਵੀ ਆਹ ਸ਼ਾਰਟ ਬਾਰ ਆ। ਇਹਦੇ ਅੱਗੇ ਦਾ ਜਿਹੜੀਆਂ ਉਹ ਤੁਸੀਂ ਦੇਖ ਰਹੇ ਹੋ, ਆਹ ਇਹ ਕੰਟੇਨਰਾਂ 'ਚ ਜਾ ਕੇ ਫਸ ਜਾਂਦੀਆਂ ਨੇ ਅੱਗੇ, ਉਹ ਖੁੰਡ ਜਿਹੇ ਆ ਜਿਹੜੇ, ਇਹ ਕੰਟੇਨਰਾਂ 'ਚ ਜਾ ਕੇ ਫਸ ਜਾਂਦੇ। ਸੋ ਇਹ ਆ ਲੈਸ਼ਿੰਗ ਮਟੀਰੀਅਲ ਸਾਰਾ ਹੀ ਆਪਣੇ ਜਹਾਜ਼ ਦਾ, ਕਿਵੇਂ ਕਿਵੇਂ ਲੈਸ਼ਿੰਗ ਕਰਦਾ, ਕਿਵੇਂ ਕਿਵੇਂ ਕੰਟੇਨਰ। ਪਰ ਜਿਹੜੇ ਉੱਤੇ ਵਾਲੇ ਕੰਟੇਨਰ ਹੁੰਦੇ ਨੇ ਜਿੱਥੇ ਲੈਸ਼ਿੰਗ ਨਹੀਂ ਲਈ ਜਾਂਦੀ, ਉਹ ਸਾਰੇ ਟਵਿਸਟ ਲੋਕਾਂ ਦੇ ਨਾਲ ਹੀ ਖੜ੍ਹੇ ਰਹਿੰਦੇ ਨੇ।
ਉਹ ਹਿੱਲਦੇ ਨਹੀਂ, ਕੁਛ ਨਹੀਂ, ਮਤਲਬ ਜਿੰਨਾ ਮਰਜ਼ੀ ਜਹਾਜ਼ ਹਿੱਲੀ ਜਾਵੇ। ਉਹ ਜਿਹੜੇ ਉੱਪਰ ਵਾਲੇ ਆ ਸਾਰੇ ਟਵਿਸਟ ਲੋਕਾਂ ਦੇ ਖੜ੍ਹੇ ਆ, ਤੁਸੀਂ ਦੇਖ ਸਕਦੇ ਹੋ। ਸੋ ਇੱਦਾਂ ਐ ਲੈਸ਼ਿੰਗ ਬ੍ਰਿਜ ਹੁੰਦਾ, ਤੁਸੀਂ ਦੇਖ ਲਓ ਵੀ ਕਿੰਨੀਆਂ ਮੰਜ਼ਿਲਾਂ, ਉੱਤੇ ਜਾ ਕੇ ਲੈਸ਼ਿੰਗ ਆ। ਇੱਦਾਂ ਸਾਰਾ ਆਪਾਂ ਮੇਨ ਡੈਕ 'ਤੇ ਖੜ੍ਹੇ ਆ। ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।